ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ ਕਿੱਦਾਂ, ਸਾਰੇ ਠੀਕ ਠਾਕ ਹੋ? ਵਧੀਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਤਰੀਕ ਹੋ ਗਈ ਹੈ ਜੀ 25 ਅਕਤੂਬਰ ਤੇ ਦਿਨ ਹੋ ਗਿਆ ਸ਼ਨੀਵਾਰ ਤੇ ਦੁਪਹਿਰ ਦਾ ਟਾਈਮ ਹੋ ਗਿਆ। ਤੇ ਮੈਂ ਵੀਡੀਓ ਪਾਈ ਸੀ ਸਵੇਰੇ, ਕੱਲ੍ਹ ਬਣਾਈ ਸੀਗੀ, ਕੁੰਡੇ ਨਾਲ ਮਤਲਬ ਮਸਾਲਾ ਰਗੜਿਆ ਸੀਗਾ, ਵੀ ਜੋ ਵੀ ਬਾਈ ਉਹ ਚੱਕ ਜਾਂਦਾ। ਭੈਣਾਂ ਨੇ ਬਹੁਤ ਸੋਹਣੇ ਉੱਤੇ ਕਮੈਂਟ ਕੀਤੇ ਆ, ਬਹੁਤ ਵਧੀਆ ਲੱਗਾ ਮੈਨੂੰ, ਹੈ ਨਾ। ਔਰ ਉਸ ਬਲੌਗ ਦਾ ਇੰਪ੍ਰੈਸ਼ਨ ਵੀ ਬਹੁਤ ਸੋਹਣਾ ਆਇਆ, ਮੈਂ ਵਾਈਟ ਸ਼ੂਟ ਚੈੱਕ ਕੀਤਾ ਸੀਗਾ। ਬਾਕੀ ਇਹ ਗੱਲ ਆ, ਤੇ ਤੁਸੀਂ ਟਾਈਟਲ ਥੰਬਨੇਲ ਦੇਖ ਕੇ ਸਮਝ ਹੀ ਗਏ ਹੋਵੋਗੇ ਅੱਜ ਮੈਂ ਕਿਹੜੀ ਗੱਲ ਕਰਨ ਜਾ ਰਹੀ ਹਾਂ। ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਮਹਿਕ ਭੈਣ ਬਾਰੇ, ਹੈ ਨਾ, ਜੋ ਕਿ ਸਾਰੇ ਮਹਿਕ ਭੈਣ ਨੂੰ ਜਾਣਦੇ ਹੀ ਆ ਨਾ, ਪੰਜਾਬੀ ਬਲੌਗਰ, ਬਹੁਤ ਪੁਰਾਣੇ ਬਲੌਗਰ ਆ ਉਹ ਤੇ ਮਸ਼ਹੂਰ ਹੈ ਕਾਫੀ ਬਲੌਗਰ ਉਹ। ਤੇ ਪਹਿਲਾਂ ਵੀ ਮੈਂ ਕਾਫੀ ਵੀਡੀਓ ਪਾਈਆਂ ਭੈਣ 'ਤੇ, ਤੇ ਉਹਨਾਂ ਤੰਦਰੁਸਤੀ ਵਾਸਤੇ, ਵਾਹਿਗੁਰੂ ਉਹਨਾਂ ਨੂੰ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਦੇਵੇ, ਹੈ ਨਾ। ਤੇ ਮਹਿਕ ਭੈਣ ਬਹੁਤ ਹੀ ਠੰਡੇ ਸੁਭਾਅ ਦੇ ਆ ਵੀ ਬਹੁਤ ਜ਼ਿਆਦਾ, ਹੈ ਨਾ। ਤੇ ਇਹਨ ਬਲੌਗ ਆਇਆ ਸੀ ਉਹਨਾਂ ਦਾ, ਤੇ ਇਹ ਉਹ ਕੁਲਚਿਆਂ ਦੀ, ਮਤਲਬ ਕੁਲਚਿਆਂ ਦਾ ਬਲੌਗ ਸੀਗਾ, ਕੁਲਚਿਆਂ ਦਾ ਮਤਲਬ ਸਟਾਲ ਸੀ ਉਹ, ਤੇ ਉੱਥੇ ਮਸ਼ਹੂਰੀ ਕਰਦੇ ਸੀ ਉਹਨਾਂ ਦੀ। ਤੇ ਫਿਰ ਉਹਨਾਂ ਨੇ ਕਮੈਂਟ ਬੰਦ ਸੀ, ਤਕਰੀਬਨ ਕਮੈਂਟ ਬੰਦ ਹੀ ਹੁੰਦੇ ਆ। ਦੇਖੋ ਜੀ, ਕਮੈਂਟ ਆਉਂਦੇ ਆ ਉਹਨਾਂ ਨੂੰ ਕਿੱਦਾਂ ਦੇ ਜਾਂ ਕਿੱਦਾਂ ਦੇ ਵੀ, ਉਹਨਾਂ ਨੇ ਫਿਰ ਬੰਦ ਕਰਤੇ ਆ। ਤੇ ਚਲੋ ਖੈਰ, ਰਿਪਲਾਈ ਵੀ ਦੇਣਾ ਚਾਹੀਦਾ ਨਾ ਆਪਾਂ ਨੂੰ, ਕਮੈਂਟਾਂ ਦਾ ਜਵਾਬ ਵੀ ਦੇਣਾ ਚਾਹੀਦਾ ਆ। ਤੇ ਇੱਦਾਂ ਪਰ ਭੈਣ ਦੀ ਚੁੱਪੀ ਜਿਹੜੀ ਹੈ ਨਾ, ਤੇ ਪਤਾ ਨਹੀਂ ਕਿ ਉਹ ਕੀ ਸੋਚਦੇ ਆ ਵੀ ਕੋਈ ਇਹਨਾਂ ਨੂੰ ਚੰਗਾ ਕਵੇ, ਕੋਈ ਮਾੜਾ ਕਵੇ, ਉਹ ਕੁਛ ਨਹੀਂ ਕਿਸੇ ਨੂੰ ਕਹਿੰਦੇ, ਆਪਣੇ ਆਪ 'ਚ ਮਸਤ ਆ, ਵਾਹਿਗੁਰੂ ਦਾ ਨਾਂ ਲੈਂਦੇ ਆ, ਤਾਂ ਹੋਣੀ ਵੀ ਇੱਦਾਂ ਚਾਹੀਦੀ ਆ। ਤੇ ਚਲੋ ਖੈਰ, ਪਰ ਜਿਹੜੇ ਬਲੌਗ ਬਣਾਉਂਦੇ ਆ ਨਾ, ਕੋਈ ਵੀ ਲਾ ਲਓ, ਹੈ ਨਾ, ਵੀ ਬਹੁਤ ਗਲਤ ਬੋਲਦੇ ਆ, ਵੀ ਸੁਣਿਆ ਨਹੀਂ ਜਾ ਰਿਹਾ ਵੀ ਉਹਨਾਂ ਦਾ ਮਹਿਕ ਭੈਣ ਦਾ ਤਲਾਕ ਹੋ ਗਿਆ ਆ ਜੀ ਆ ਵੋ ਆ, ਹੈ ਨਾ। ਤੇ ਬਹੁਤ ਗਲਤ ਗਲਤ ਗੱਲਾਂ ਮਤਲਬ ਕਹਿੰਦੇ ਆ। ਇੱਦਾਂ ਕਿਸੇ ਨੂੰ ਕਹਿਣਾ ਨਹੀਂ ਚਾਹੀਦਾ, ਕਿਉਂਕਿ ਕਿਸੇ ਦੀ ਪਰਸਨਲ ਲਾਈਫ ਹੈ ਨਾ, ਤੇ ਆਪਾਂ ਨੂੰ ਪਰਸਨਲ ਲਾਈਫ 'ਤੇ ਨਹੀਂ ਬੋਲਣਾ ਚਾਹੀਦਾ। ਉਹਨਾਂ ਦੀ ਲਾਈਫ ਹੈ, ਜਿੱਦਾਂ ਮਰਜ਼ੀ ਉਹ, ਹੈ ਨਾ, ਜਿੱਦਾਂ ਕਹਿ ਲਓ ਵੀ ਜੀਣ ਜਾਂ ਕਿੱਦਾਂ ਵੀ, ਹੈ ਨਾ, ਤਾਂ ਆਪਾਂ ਨੂੰ ਇੰਨਾ ਵੀ ਡੂੰਘਾਈ ਤੱਕ ਨਹੀਂ ਜਾਣਾ ਚਾਹੀਦਾ, ਹੈ ਨਾ। ਤੇ ਤਰ੍ਹਾਂ ਤਰ੍ਹਾਂ ਦੇ ਮਤਲਬ ਗੱਲਾਂ ਹੁੰਦੀਆਂ ਆ, ਆਪਾਂ ਸੁਣਦੇ ਹਾਂ ਜਾਂ ਕਿੱਦਾਂ ਵੀ, ਹੈ ਨਾ। ਤੇ ਹਰੇਕ ਦਾ ਆਪਣਾ ਪਰਸਨਲ ਲਾਈਫ ਹੁੰਦੀ ਆ। ਤੇ ਪਿਛਲੀ ਵੀਡੀਓ ਮੈਂ ਪਾਈਆਂ ਸੀਗੀਆਂ ਭੈਣ 'ਤੇ, ਮਹਿਕ ਭੈਣ 'ਤੇ, ਤੇ ਉਸ ਵੀਡੀਓ 'ਤੇ ਨਾ ਦੇਖੋ ਜਿਹੜੇ ਨਾਵਾਂ ਦੇ ਨਾਂ ਹੁੰਦੇ ਆ ਨਾ, ਮਹਿਕ ਭੈਣ ਦੇ ਨਾਂ 'ਤੇ ਕਈਆਂ ਦੇ ਭੈਣਾਂ ਦੇ ਨਾਂ ਵੀ ਹੈ, ਕਈਆਂ ਭਰਾਵਾਂ ਦੇ ਨਾਂ ਵੀ ਹੈ ਨਾ। ਮੈਨੂੰ ਇੱਕ ਆਂਟੀ ਕਹਿੰਦੀ, "ਤੂੰ ਮੇਰੀ ਨੂੰਹ ਦਾ ਨਾਂ ਲਿਆ।" ਮੈਂ ਕਹਿੰਦੀ, "ਆਂਟੀ, ਮੈਂ ਕਿਸੇ ਦੀ ਨੂੰਹ ਦਾ ਨਾਂ ਨਹੀਂ ਲਿਆ ਹੈਗਾ, ਬਲੌਗਰ ਭੈਣ ਆ ਮਹਿਕ ਭੈਣ, ਤੇ ਮੈਂ ਉਹਦੀ ਗੱਲ ਕੀਤੀ ਹੈ ਨਾ।" ਤੇ ਫਿਰ ਉਹਨੇ ਮੈਨੂੰ ਕਿਹਾ ਵੀ ਮੈਂ ਸਾਰਾ ਤੇਰਾ ਬਲੌਗ ਸੁਣਿਆ, ਤੂੰ ਸਾਡੀ ਗੱਲ ਵੀ ਨਹੀਂ ਕੀਤੀ। ਮੈਂ ਤੁਹਾਡੀ ਕੋਈ ਗੱਲ ਨਹੀਂ ਕੀਤੀ ਹੈਗੀ। ਇਸ ਕਰਕੇ ਨਾਂ ਦੇ ਪਿੱਛੇ ਲੜਾਈ ਵੀ ਹੋ ਜਾਂਦੀ ਨਾ, ਮਹਿਕ ਭੈਣ ਦੇ ਨਾਂ ਤੇ ਹੋਈ ਲੜਾਈ ਹੈ ਨਾ। ਤੇ ਮੈਂ ਕਿਹਾ ਤੁਸੀਂ ਸੋਚੋ ਨਾ ਇੱਦਾਂ, ਤੇ ਉਹਨਾਂ ਨੂੰ ਸਾਰੀ ਦੁਨੀਆ ਜਾਣਦੀ ਹੈ ਨਾ। ਤੇ ਉਹ ਕਿਹੜਾ ਹੁਣ ਦੇ ਵਲੌਗ ਬਣਾਉਂਦੇ ਆ, ਪੰਜਾਬੀ ਵਲੌਗ। ਉਹਨਾਂ ਦੀ ਫੈਮਿਲੀ ਬਹੁਤ ਵਧੀਆ ਆ ਤੇ ਉਹਨਾਂ ਦੀ ਸੱਸ ਜਿਹੜੀ ਆ ਵੀ ਬਹੁਤ ਸੋਹਣੀਆਂ ਵੀਡੀਓ ਬਣਾਉਂਦੇ, ਕੁਕਿੰਗ ਨਾ। ਉਹਨਾਂ ਦਾ ਬੋਲਣ ਦਾ ਅੰਦਾਜ਼ ਮੈਨੂੰ ਬਹੁਤ ਸੋਹਣਾ ਲੱਗਦਾ ਆ ਤੇ ਬਹੁਤ ਹੀ ਸੋਹਣੀ ਫੈਮਿਲੀ ਤੇ ਚੰਗੀ ਫੈਮਿਲੀ ਹੈ ਨਾ। ਕਿਉਂਕਿ ਘਰਾਂ ਵਿੱਚ ਚਲੋ ਖੈਰ ਹੋ ਹੀ ਜਾਂਦੀਆਂ ਨਾ, ਹਰੇਕ ਦੇ ਹੋ ਜਾਂਦੀਆਂ, ਕਿਸੇ ਦੀ ਕਿਉਂ ਨਹੀਂ ਹੁੰਦੀ, ਕਿਸੇ ਦੇ ਕਹਿ ਲਓ ਵੀ ਮੁੱਠੀ ਬੰਦ ਹੁੰਦੀ ਆ, ਕਿਸੇ ਦੀ ਖੁੱਲ੍ਹ ਜਾਂਦੀ ਆ, ਇੰਨਾ ਕੁ ਫਰਕ ਪੈ ਜਾਂਦਾ। ਤੇ ਹੁੰਦੀਆਂ ਹਰੇਕ ਦੇ ਘਰ ਹੁੰਦੀਆਂ ਹੁੰਦੀਆਂ ਨਾ। ਤੇ ਜਿੱਥੇ ਤੱਕ ਕਹਿੰਦੇ ਦੋ ਭਾਂਡੇ ਉਹ ਖੜਕਦੇ ਹੀ ਹੁੰਦੇ ਨਾ। ਹੁਣ ਕਿਸੇ ਦੇ ਘਰ ਦਾ ਕੀ ਪਤਾ ਜਾਂ ਕਿੱਦਾਂ ਵੀ ਹੈ ਨਾ, ਤੇ ਆਪਾਂ ਨੂੰ ਇਸ ਬਾਰੇ ਕੁਛ ਨਹੀਂ ਪਤਾ ਹੈਗਾ। ਤੇ ਚਲੋ ਜੋ ਖੈਰ ਜੋ ਮਹਿਕ ਭੈਣ ਨੇ ਰਿਪਲਾਈ ਨਹੀਂ ਕਰਨਾ ਚਾਹੁੰਦੀ ਕਮੈਂਟ, ਉਹਨਾਂ ਦੀ ਆਪਣੀ ਸੋਚਣੀ ਆ ਵੀ ਕਿਉਂ ਨਹੀਂ ਕਰਨਾ ਚਾਹੁੰਦੇ ਨਾ ਉਹ, ਵੀ ਇੰਨੇ ਲੋਕੀ ਉਹਨਾਂ ਨੂੰ ਕਮੈਂਟ ਕਰਦੇ। ਹੁਣ ਤਾਂ ਹਾਰ ਕੇ ਉਹਨਾਂ ਨੇ ਕਮੈਂਟ ਬੰਦ ਹੀ ਕਰਤੇ ਨਾ। ਤੇ ਪਿਛਲੀ ਵੀਡੀਓ ਤੇ ਵੀ ਕਮੈਂਟ ਬੰਦ ਸੀ ਆ, ਹੁਣ ਵੀ ਇਹਨਾਂ ਵਲੌਗ ਪਾਇਆ ਸੀ, ਹੁਣ ਵੀ ਕਮੈਂਟ ਬੰਦ ਆ। ਤੇ ਹੋ ਸਕਦਾ ਉਹ ਨਾ ਜਵਾਬ ਦੇਣਾ ਚਾਹੁੰਦੇ ਹੋਣ ਨਾ, ਪਤਾ ਨਹੀਂ ਕੀ ਸੋਚਦੇ ਆ। ਚਲੋ ਖੈਰ, ਉਹਨਾਂ ਦੀ ਆਪਣੀ ਲਾਈਫ, ਉਹਨਾਂ ਦੀ ਮਰਜ਼ੀ ਹੈ ਨਾ, ਆਪਾਂ ਉਹਨਾਂ ਨੂੰ ਕੁਛ ਨਹੀਂ ਕਹਿ ਸਕਦੇ। ਤੇ ਆਪਣੇ ਹਿਸਾਬ ਨਾਲ ਹਰੇਕ ਦੀ ਲਾਈਫ ਹੁੰਦੀ ਆ, ਜੀਂਦਾ ਕੋਈ ਨਾ। ਤੇ ਕਾਹਨੂੰ ਕਿਸੇ ਨੂੰ ਨਾ ਯਾਨੀ ਕਹਿਣਾ ਟੌਰਚਰ ਕਰਨਾ ਜਾਂ ਕਿੱਦਾਂ ਵੀ ਹੈਗਾ ਨਾ। ਤੇ ਤਰ੍ਹਾਂ ਤਰ੍ਹਾਂ ਦੇ ਸਵਾਲ ਸੁਣਨ ਨੂੰ ਮਿਲਦੇ ਆ। ਤੇ ਚਲੋ ਅਸੀਂ ਤਾਂ ਇਹੀ ਕਹਿੰਦੇ ਆ, ਪਰਮਾਤਮਾ ਉਹਨਾਂ ਦੀ ਦੇਹ ਅਰੋਗਤਾ ਬਖਸ਼ੇ ਹੈ ਨਾ, ਵੀ ਉਹਨਾਂ ਨੂੰ ਤੰਦਰੁਸਤੀ ਦੇਵੇ। ਤੰਦਰੁਸਤੀ ਨਾਲ ਦੀ ਕੋਈ ਨਹੀਂ ਗੱਲ ਹੈਗੀ, ਵੀ ਤੰਦਰੁਸਤੀ ਦੇ ਨਾਲ ਸਾਰਾ ਕੁਛ ਹੁੰਦਾ ਆ। ਤੇ ਠੀਕ ਠਾਕ ਰੱਖਣ ਉਹਨਾਂ ਨੂੰ, ਜਿੱਥੇ ਰਹਿਣ ਖੁਸ਼ ਰਹਿਣ ਤੇ ਵਧੀਆ ਰਹਿਣ, ਤੰਦਰੁਸਤ ਰਹਿਣ, ਹੈ ਨਾ, ਜਿੱਥੇ ਕੈਨੇਡਾ ਰਹਿਣ ਚਾਹੇ ਇੱਧਰ ਰਹਿਣ ਉਹ। ਤੇ ਮੇਰੇ ਖਿਆਲ ਕੈਨੇਡਾ ਤੋਂ ਆ ਗਏ ਹੁਣ, ਪਿਛਲੇ ਦਿਨ ਹੀ ਕੈਨੇਡਾ ਸੀਗੇ ਤੇ ਆਪਣਾ ਬਰਥਡੇ ਉਹਨਾਂ ਨੇ ਮਨਾਇਆ ਉਹਨਾਂ ਜਾਣ ਤੋਂ ਪਹਿਲਾਂ, ਬਾਹਰ ਜਾਣ ਤੋਂ ਪਹਿਲਾਂ। ਤੇ ਹੁਣ ਆਪਣੇ ਭਰਾ ਭਰਜਾਈ ਦੇ ਨਾਲ ਹੀ ਨਜ਼ਰ ਆਉਂਦੇ ਆ ਉਹ। ਤੇ ਭਰਾ ਭਰਜਾਈ ਉਹਨਾਂ ਦੇ ਬਹੁਤ ਵਧੀਆ ਸਪੋਰਟ ਮਤਲਬ ਕਰਦੇ ਆ ਔਰ ਕਰਨੀ ਵੀ ਚਾਹੀਦੀ ਹੈ ਨਾ। ਤੇ ਬਾਕੀ ਸੁਣਨ 'ਚ ਕਮੈਂਟਾਂ 'ਚ ਹੁਣ ਤਾਂ ਚਲੋ ਖੈਰ ਨਹੀਂ ਦੇਖਿਆ ਕਿ ਪਹਿਲਾਂ ਕਮੈਂਟ ਦੇਖਦੇ ਹੁੰਦੇ ਸੀਗੇ ਵੀ ਕਹਿੰਦੇ ਇਹ ਵੀ ਆਪਣਾ ਚੈਨਲ ਗਰੋ ਕਰਨ ਵਾਸਤੇ ਵੀ ਇੱਦਾਂ ਮਹਿਕ ਕਰਦੀ ਆ, ਯੇ ਆ, ਵੋ ਆ ਨਾ। ਤੇ ਆਪਾਂ ਇਸ ਬਾਰੇ ਕੀ ਕਹਿ ਸਕਦੇ ਆ ਨਾ, ਇਹਨਾਂ ਦੀ ਆਪਣੀ ਲਾਈਫ ਆ। ਤੇ ਚਲੋ ਜੀ, ਠੀਕ ਆ। ਤੇ ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਔਰ ਕਮੈਂਟ ਕਰਦੀਆਂ ਭੈਣਾਂ ਬਹੁਤ ਸੋਹਣੇ, ਬਹੁਤ ਸਾਰੇ ਤੇ ਬਹੁਤ ਵਧੀਆ, ਤੇ ਮਨ ਬਹੁਤ ਖੁਸ਼ ਹੁੰਦਾ ਆ, ਪੂਰੀ ਸਪੋਰਟ ਮਿਲਦੀ ਆ। ਤੇ ਜਿੱਦਾਂ ਕਹਿ ਲਓ ਵੀ ਮੈਨੂੰ ਤਾਂ ਕਮੈਂਟ ਹਜ਼ਾਰਾਂ ਸਬਸਕ੍ਰਾਈਬਰ ਵਾਲੀਆਂ ਭੈਣਾਂ ਕਰਦੀਆਂ ਨਾ, ਕਿਸੇ ਦੇ 20,000 ਆ, ਕਿਸੇ ਦੇ 10,000 ਆ, ਕਿਸੇ ਦੇ 15,000 ਆ, ਕਿਸੇ ਦੇ ਲੱਖ, 2 ਲੱਖ ਨਾ। ਤੇ ਬਹੁਤ ਸੋਹਣਾ ਮਤਲਬ ਭੈਣਾਂ ਸਪੋਰਟ ਕਰਦੀਆਂ ਔਰ ਇੱਦਾਂ ਹੀ ਸਪੋਰਟ ਕਰਿਆ ਕਰੋ ਜੀ ਸਾਰੇ ਜਾਣੇ, ਹੈ ਨਾ, ਤਾਂ ਜੋ ਆਪਾਂ ਆਪਣੀ ਮੰਜ਼ਿਲ, ਦੇਖੋ ਜੀ, ਕੋਈ ਨਹੀਂ ਵੱਡਾ ਹੈਗਾ, ਸਾਰੇ ਇੱਕੋ ਜਿਹੇ ਹੀ ਹੈ ਨਾ। ਤੇ ਸਪੋਰਟ ਬਸ ਜਿੰਨੀ ਹੁੰਦੀ ਸਪੋਰਟ ਕਰਿਆ ਕਰੋ। ਤੇ ਬਸ ਇਹੀ ਹੈ ਜੀ।
ਤੇ ਹੋਰ ਘੁੱਟ ਚਾਹ ਪੀ ਲਈਏ ਹੁਣ ਅਦਰਕ ਵਾਲੀ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ ਜੀ।